Malout live ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਨ ਲਈ ਲਾਈਵ ਹੋਏ ਹਾਂ। ਸਾਡੇ ਕੋਲ ਬੀਤੀ ਦਿਨੀ ਇੱਕ ਜਾਣਕਾਰੀ ਪਹੁੰਚੀ ਹੈ ਇੱਕ ਸਕੈਮ ਬਾਰੇ, ਜਿਹੜਾ ਤੁਹਾਨੂੰ ਦੱਸਣ ਵਾਲੇ ਹਾਂ ਅੱਜ, ਜਿਹੜਾ ਕਿ ਮਲੋਟ ਦੇ ਵਿੱਚ ਇੱਕ ਸਕੈਮ ਜੋ ਚੱਲ ਰਿਹਾ ਹੈ, ਉਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਦੇਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰ ਇੱਕ ਵੀਰ ਸਾਡੇ ਦੁਕਾਨਦਾਰ ਤੱਕ ਇਹ ਵੀਡੀਓ ਜਿਹੜੀ ਹੈ ਪਹੁੰਚ ਸਕੇ। ਜਿਹੜਾ ਸਕੈਮ ਕਿਸ ਤਰ੍ਹਾਂ ਦਾ ਹੈ, ਉਹ ਤੁਹਾਨੂੰ ਦੱਸਦੇ ਹਾਂ। ਇੱਕ ਵਿਅਕਤੀ ਵੱਲੋਂ ਦੁਕਾਨ ਤੇ ਜਿਹੜਾ ਜਾਇਆ ਜਾਂਦਾ ਹੈ ਦੁਕਾਨਦਾਰ ਕੋਲ, ਤਾਂ ਉਸਨੂੰ ਕੋਈ ਵੀ ਬਹਾਨਾ ਲਾ ਕੇ ਜਿਹੜਾ ਕਿਹਾ ਜਾਂਦਾ ਹੈ ਕਿ ਮੈਨੂੰ ਜਿਹੜੀ ਹੈ ਕੈਸ਼ ਪੇਮੈਂਟ ਦੀ ਜਿਹੜੀ ਜ਼ਰੂਰਤ ਹੈ, ਮੈਂ ਤੁਹਾਨੂੰ ਔਨਲਾਈਨ ਪੇਮੈਂਟ ਜਿਹੜੀ ਹੈ ਕਰ ਦੇਣਾ। ਉਸ ਵਿਅਕਤੀ ਵੱਲੋਂ ਗੂਗਲ ਪੇ ਰਾਹੀਂ ਨਹੀਂ, ਕਿਸੇ ਹੋਰ ਐਪ ਥਰੂ ਜਿਹੜੀ ਹੈ, ਜਿਸ ਜਿਵੇਂ ਫੋਨਪੇ, ਜਿਵੇਂ ਇਸ ਤਰ੍ਹਾਂ ਦੀ ਐਪ ਹੁੰਦੀ ਹੈ, ਉਸ ਤੋਂ ਜਿਹੜੀ ਹੈ ਪੇਮੈਂਟ ਜਿਹੜੀ ਕੀਤੀ ਜਾਂਦੀ ਹੈ। ਸੋ ਉਹ ਦੁਕਾਨਦਾਰ ਨੂੰ ਪਹਿਲਾਂ ਤਾਂ ਨਾ ਨੁੱਕਰ ਕਰ ਦਿੰਦੇ ਨੇ। ਸੋ ਦੋ ਤਿੰਨ ਦੁਕਾਨਦਾਰਾਂ ਨਾਲ ਇਹ ਘਟਨਾ ਜਿਹੜੀ ਹੋ ਚੁੱਕੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਫਿਰ ਕਿਵੇਂ ਨਾ ਕਿਵੇਂ ਉਹ ਕਹਿੰਦਾ ਕਿ ਮੈਨੂੰ ਜ਼ਰੂਰਤ ਹੈ, ਜਿੱਥੇ ਮੈਂ ਪੇਮੈਂਟ ਦੇਣੀ ਹੈ ਉੱਥੇ ਮਤਲਬ ਕੈਸ਼ ਜਿਹੜੀ ਹੈ ਲੈ ਰਹੇ ਨੇ, ਔਨਲਾਈਨ ਜਿਹੜੀ ਹੈ ਪੇਮੈਂਟ ਐਕਸੈਪਟ ਨਹੀਂ ਕੀਤੀ ਜਾ ਰਹੀ, ਤਾਂ ਤੁਸੀਂ ਮੇਰੀ ਪਲੀਜ਼ ਮਦਦ ਕਰ ਦਿਓ, ਹੈਲਪ ਕਰ ਦਿਓ, ਮੈਂ ਤੁਹਾਨੂੰ ਸੌ ਦੋ ਸੌ ਰੁਪਏ ਜਿਹੜਾ ਵੱਧ ਦੇ ਦਿੰਦਾ। ਸੋ ਇਸ ਤਰ੍ਹਾਂ ਦਾ ਕਿਹਾ ਜਾਂਦਾ। ਤਾਂ ਦੁਕਾਨਦਾਰ ਵੱਲੋਂ ਇਨਸਾਨੀਅਤ ਜਿਹੜੀ ਦਿਖਾਉਂਦੇ ਹੋਏ ਤਾਂ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ, ਤੁਸੀਂ ਮੈਨੂੰ ਕਰ ਦਿਓ। ਉਸ ਵਿਅਕਤੀ ਵੱਲੋਂ ਜਿਹੜੀ ਆ ਉਹ ਪੇਮੈਂਟ ਜਿਹੜੀ ਕਰ ਦਿੱਤੀ ਜਾਂਦੀ ਹੈ, ਜਾਂ ਕਿਸੇ ਦੇ ਥਰੂ ਜਿਹੜਾ ਕਿਸੇ ਮਾਮਲੇ 'ਚ ਇੱਦਾਂ ਵੀ ਦੇਖਣ ਨੂੰ ਮਿਲਿਆ ਕਿ ਕਿਸੇ ਦੇ ਥਰੂ ਜਿਹੜੀ ਉਹ ਪੇਮੈਂਟ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਦੁਕਾਨਦਾਰ ਵੱਲੋਂ ਉਸ ਟਾਈਮ ਤਾਂ ਉਸ ਕੋਲ ਮੈਸੇਜ ਨਹੀਂ ਆਉਂਦਾ, ਕਈ ਵਾਰੀ ਲੇਟ ਫੇਟ ਮੈਸੇਜ ਕਈ ਵਾਰੀ ਹੋ ਜਾਂਦਾ, ਬਟ ਨਹੀਂ ਆਉਂਦਾ, ਤਾਂ ਦੁਕਾਨਦਾਰ ਨੂੰ ਜਿਹੜਾ ਸਕਰੀਨਸ਼ੋਟ ਉਹ ਦਿਖਾਇਆ ਜਾਂਦਾ। ਤਾਂ ਉਹ ਜਿਹੜਾ ਸਕਰੀਨਸ਼ੋਟ 'ਤੇ ਨਾਮ ਵੀ ਹੁੰਦਾ ਅਤੇ ਬਲੂ ਟਿਕ ਮਾਰਕ ਵੀ ਹੁੰਦਾ, ਉਹ ਨਾਮ ਜਿਹੜਾ ਹੁੰਦਾ ਉਹ ਵਿਅਕਤੀ ਉਸ ਦੁਕਾਨਦਾਰ ਦਾ ਹੀ ਹੁੰਦਾ। ਸੋ ਦੁਕਾਨਦਾਰ ਨੂੰ ਵਿਸ਼ਵਾਸ ਹੋ ਜਾਂਦਾ ਕਿ ਕਿ ਮੇਰਾ ਨਾਮ ਹੈ, ਕਿ ਕਈ ਵਾਰੀ ਹੋ ਸਕਦਾ ਕਿ ਪੇਮੈਂਟ ਨਹੀਂ ਆਉਂਦੀ। ਕਈ ਇੱਕ ਅੱਧੇ ਕੇਸ 'ਚ ਇੱਦਾਂ ਵੀ ਦੇਖਿਆ ਗਿਆ ਕਿ ਦੁਕਾਨਦਾਰ ਨੂੰ ਜਿਹੜਾ ਮੈਸੇਜ ਆਉਂਦਾ ਹੈ ਕਿ ਉਹ ਮੈਸੇਜ ਜਿਹੜਾ ਹੈ ਕਿ ਉਹ ਕਿਸੇ ਨੰਬਰ ਤੋਂ ਆਉਂਦਾ, ਜਿਹੜਾ ਉਸ ਵਿੱਚ U P I I D ਜਿਹੜੇ ਟ੍ਰਾਂਜੈਕਸ਼ਨ I D ਜਿਹੜੀ ਹੈ ਲਿਖੀ ਹੁੰਦੀ ਹੈ, ਪੇਮੈਂਟ ਜਿਹੜੀ ਹੈ ਲਿਖੀ ਹੁੰਦੀ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਇੱਕ ਸਕੈਮ ਚੱਲ ਰਿਹਾ। ਸੋ ਜਦੋਂ ਬਾਅਦ ਵਿੱਚ ਜਿਹੜਾ ਦੁਕਾਨਦਾਰ ਦੇਖਦਾ ਹੈ ਕਿ ਉਸ 'ਤੇ ਨਾ ਹੀ ਕੋਈ ਬੈਲੈਂਸ ਵਧਿਆ ਹੁੰਦਾ, ਨਾ ਹੀ ਉਸ ਜਿਹੜਾ ਇੱਕ ਦੋ ਦਿਨ ਵੇਟ ਕਰਨ ਤੋਂ ਬਾਅਦ ਨਾ ਹੀ ਉਹਦੀ ਜਿਹੜੀ ਸਟੇਟਮੈਂਟ 'ਚ ਜੀ ਟ੍ਰਾਂਜੈਕਸ਼ਨ ਉਹ ਸ਼ੋਅ ਕਰਦੀ ਹੈ। ਸੋ ਇਹ ਜਾਣਕਾਰੀ ਸਾਂਝੀ ਕਰਨੀ ਸੀ ਕਿ ਦੁਕਾਨਦਾਰ ਵੀਰਾਂ ਨਾਲ ਕਿ ਇਹ ਚੀਜ਼ ਤੋਂ ਜਿਹੜਾ ਸੁਚੇਤ ਰਹੋ। ਜੇਕਰ ਕੋਈ ਵੀ ਤੁਹਾਡੇ ਕੋਲ ਇਸ ਤਰ੍ਹਾਂ ਲਈ ਆਉਂਦਾ, ਕਹਿੰਦਾ ਕਿ ਮੈਨੂੰ ਮੈਂ ਤੁਹਾਨੂੰ ਗੂਗਲ ਪੇ ਕਰ ਦੇਣਾ, ਤੁਸੀਂ ਮੈਨੂੰ ਕੈਸ਼ ਪੇਮੈਂਟ ਕਰ ਦਿਓ, ਤਾਂ ਉਦੋਂ ਤੱਕ ਤੁਸੀਂ ਮਤਲਬ ਵਿਸ਼ਵਾਸ ਨਾ ਕਰੋ ਜਦੋਂ ਤੱਕ ਤੁਹਾਡੇ ਉਦੋਂ ਤੱਕ ਉਹਨੂੰ ਪੇਮੈਂਟ ਨਾ ਦਿਓ ਜਦੋਂ ਤੱਕ ਤੁਹਾਡੇ ਜਿਹੜੀ ਅੱਜ ਕੱਲ੍ਹ ਮੋਬਾਇਲ ਦੇ ਵਿੱਚ ਹ ਬੈਂਕ ਦੀ ਜਿਹੜੀ ਐਪ ਚੱਲਦੀ ਹੁੰਦੀ ਹੈ, ਉਸ 'ਤੇ ਦੇਖੋ। ਜੇ ਟ੍ਰਾਂਜੈਕਸ਼ਨ ਨਹੀਂ ਆਈ ਤਾਂ ਜਿਹੜਾ ਮੈਸੇਜ ਜਿਹੜਾ ਆਉਂਦਾ, ਉਹ ਨੰਬਰ ਦੇ ਥਰੂ ਕਦੇ ਵੀ ਨਹੀਂ ਬੈਂਕ ਦਾ ਆਉਂਦਾ, ਹਮੇਸ਼ਾ ਬੈਂਕ ਦਾ ਨਾਮ ਲਿਖਿਆ ਹੁੰਦਾ, ਉਹ ਵੇਖੋ, ਬੈਂਕ ਦਾ ਮੈਸੇਜ ਵੇਖੋ ਅਤੇ ਜਿਹੜੀ ਹੈ ਐਪ ਦੇ ਥਰੂ ਇਹ 'ਚ ਜਿਹੜੀ ਉਹ ਟ੍ਰਾਂਜੈਕਸ਼ਨ ਦੇਖੋ, ਫਿਰ ਹੀ ਉਸ ਵਿਅਕਤੀ 'ਤੇ ਜਿਹੜਾ ਵਿਸ਼ਵਾਸ ਕਰਕੇ ਜਿਹੜੇ ਪੈਸੇ ਦਿੱਤੇ ਜਾਣ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ ਇਸ ਤਰ੍ਹਾਂ ਦੇ ਸਕੈਮ ਤੋਂ ਜਿਹੜਾ ਬਚਿਆ ਜਾ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਦੁਕਾਨਦਾਰ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਨਵੀਂ ਜਾਣਕਾਰੀ ਤੁਹਾਡੇ ਨਾਲ ਲੈ ਕੇ। ਧੰਨਵਾਦ।